ਪੰਜਾਬ ਦੇ YOUTUBER ਹੁਣ ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਆ ਚੁੱਕੇ ਨੇ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਯੂਟਿਊਬਰਾਂ ਨੂੰ ਇਸ ਗੱਲ ਨੂੰ ਲੈ ਕੇ ਰਡਾਰ ਦੇ ਉੱਪਰ ਲਿਆ ਜਾ ਰਿਹਾ ਕਿ ਪਾਕਿਸਤਾਨ ਦੇ ਨਾਲ ਜਾਸੂਸੀ ਜਿਹੜੇ ਸਬੰਧ ਬਣਾ ਰਹੇ ਸੀ, ਇੱਥੇ ਜਿਹੜੀ ਇਨਫੋਰਮੇਸ਼ਨ ਸੀ ਉਹ ਪਾਕਿਸਤਾਨ ਨੂੰ ਦਿੰਦੇ ਸੀ ਬਹੁਤ ਜ਼ਿਆਦਾ। ਇੱਥੋਂ ਤੱਕ ਕਿ ਮਸਲਾ ਉਸ ਵਕਤ ਵਧਦਾ ਜਦੋਂ ਇੱਕ ਹਰਿਆਣਾ ਦੇ ਨਾਲ ਸੰਬੰਧਿਤ YOUTUBER ਜੋਤੀ ਮਲਹੋਤਰਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਹੁਣ ਉਸ ਨੂੰ ਐਨ ਆਈ ਏ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਚੰਡੀਗੜ੍ਹ ਲੈ ਕੇ ਜਾਇਆ ਗਿਆ ਤੇ ਉਸ ਤੋਂ ਬਾਅਦ ਪੰਜਾਬ ਦੇ ਅੱਠ ਸੌ ਤੇਈ YOUTUBER ਜਿਹੜਾ ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਆ ਚੁੱਕੇ ਨੇ। ਇਸ ਦੇ ਜਿਹੜੇ YOUTUBER ਨੇ, ਇਹਨਾਂ ਦੀ ਜਿਹੜੀ ਹੁਣ ਤੱਕ ਦੀ ਮੋਟੇ ਪੱਧਰ ਤੇ ਲਿਸਟ ਬਣਾਈ ਗਈ, ਇਸ ਦੇ ਵਿੱਚ ਪਤਾ ਲੱਗਿਆ ਕਿ ਇਹ YOUTUBER ਟਰੈਵਲ ਬਲੌਗਰ ਨੇ ਜਿਹੜੇ ਇਹ ਜਿਹੜੇ ਆਪਣੇ ਪੇਜਾਂ ਦੇ ਉੱਪਰ ਪਾਕਿਸਤਾਨ ਦਾ ਜਿਹੜਾ ਕੰਟੈਂਟ ਆ ਉਹ ਸ਼ੇਅਰ ਕਰਦੇ ਸੀ ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਸਰਹੱਦੀ ਇਲਾਕੇ ਨੇ ਜਾਂ ਫਿਰ ਕੁਝ ਫੌਜੀ ਟਿਕਾਣੇ ਜਾਂ ਫਿਰ ਧਾਰਮਿਕ ਸਥਾਨ ਨੇ ਜਿਹੜਾ ਉਹਨਾਂ ਦਾ ਕੰਟੈਂਟ ਵੀ ਆ ਜਿਹੜਾ ਉਹ ਆਪਣੇ ਪੇਜਾਂ ਦੇ ਉੱਪਰ ਸ਼ੇਅਰ ਕਰਕੇ ਪਾਕਿਸਤਾਨ ਨੂੰ ਉਸ ਦੀ ਜਾਣਕਾਰੀ ਦਿੰਦੇ ਸੀ। ਜਦੋਂ ਭਾਰਤ ਪਾਕਿਸਤਾਨ ਦੀ ਜੰਗ ਚੱਲਦੀ ਆ ਤੇ ਉਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਸਮਝੌਤਾ ਕਰਾ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰ ਇਸ ਸਾਰੇ ਦੇ ਵਿੱਚ ਕਿ ਕਿਸ ਤਰੀਕੇ ਉਹ ਜੰਗ ਚੱਲਦੀ ਹੈ, ਕਿ ਕਿਸ ਤਰੀਕੇ ਇਨਫੋਰਮੇਸ਼ਨ ਉਧਰ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਜਿਹੜੇ ਜਸੂਸ ਬੈਠੇ ਨੇ ਇੱਧਰਲੇ ਪਾਸੇ ਪੰਜਾਬ ਦੇ ਵਿੱਚ, ਸਰਹੱਦੀ ਇਲਾਕਾ ਪੰਜਾਬ ਆ ਜਾਂ ਭਾਰਤ ਦੇ ਵਿੱਚ ਬੈਠੇ ਨੇ, ਹੁਣ ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਪੰਜਾਬ ਦੇ ਵਿੱਚ ਬੈਠੇ ਜਸੂਸ ਆ ਰਹੇ ਨੇ ਜਾਂ ਫਿਰ ਦੇਸ਼ ਭਰ ਦੀ ਜਿਹੜੀ ਫੋਰਸ ਆ ਉਸ ਦੇ ਵੱਲੋਂ ਇਹਨਾਂ ਜਸੂਸਾਂ ਨੂੰ ਰਡਾਰ ਦੇ ਉੱਪਰ ਲਿਆ ਜਾ ਰਿਹਾ, ਜਿਸ ਦੇ ਵਿੱਚ ਕਿ ਜਿਹੜਾ ਜਿਹੜਾ ਵੱਡਾ ਇੱਕ ਨਾਮੀ ਚਿਹਰਾ ਜੋਤੀ ਮਲਹੋਤਰਾ ਜਿਹੜੀ ਇੱਕ YOUTUBER ਸੀ, ਕਈ ਗੇੜੇ ਜਿਹੜੇ ਪਿਛਲੀ ਟਰੈਵਲ ਹਿਸਟਰੀ ਦੇ ਵਿੱਚ ਨਿਕਲਿਆ ਕਿ ਉਹ ਪਾਕਿਸਤਾਨ ਲਗਾ ਕੇ ਆਈ ਸੀ, ਉੱਥੇ ਦੇ ਜਿਹੜੇ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਉਸ ਦੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ। ਤੇ ਇਸੇ ਦੇ ਵਿਚਾਲੇ ਹੁਣ ਪੰਜਾਬ ਦੇ ਅੱਠ ਸੌ ਤੇਈ ਜਿਹੜੇ YOUTUBER ਨੇ ਜਿਹੜੇ ਆਪਣੇ YouTube ਖਾਤੇ ਦੇ ਉੱਪਰ ਜਾਂ ਫਿਰ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਪਾਕਿਸਤਾਨ ਦੀਆਂ ਵੀਡੀਓ ਸਾਂਝੀਆਂ ਕਰਦੇ ਨੇ, ਪਾਕਿਸਤਾਨ ਦਾ ਕੰਟੈਂਟ ਸਾਂਝਾ ਕਰਦੇ ਨੇ ਜਾਂ ਫਿਰ ਪੰਜਾਬ ਦੇ ਸਰਹੱਦੀ ਇਲਾਕੇ ਨੇ ਜਿਹੜਾ ਉਹਨਾਂ ਦੀਆਂ ਵੀਡੀਓਜ਼ ਪਾਉਂਦੀਆਂ, ਜਾਣੀ ਕਿ ਇੱਧਰਲੀ ਸਰਹੱਦ ਦੀ ਜਿਹੜੀ ਹਲਚਲ ਆ, ਕਿਸ ਤਰੀਕੇ ਦੇ ਹਾਲਾਤ ਨੇ ਉਹ ਪਾਕਿਸਤਾਨ ਦੇ ਨਾਲ ਸਾਂਝੇ ਕਰਦੇ ਨੇ, ਜਾਂ ਫਿਰ ਉਸ ਤੋਂ ਬਾਅਦ ਇੱਧਰਲੇ ਪਾਸੇ ਸਰਹੱਦੀ ਇਲਾਕਿਆਂ ਦੇ ਵਿੱਚ ਕੋਈ ਧਾਰਮਿਕ ਸਥਾਨ ਆ ਉਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਨੇ, ਜਾਂ ਫਿਰ ਕੋਈ ਫੌਜੀ ਟਿਕਾਣੇ ਨੇ ਜਿਹੜੇ ਏਅਰ ਬੇਸ ਨੇ ਉਹਨਾਂ ਦੀ ਜਾਣਕਾਰੀ ਸਾਂਝੀ ਕਰਦੇ ਨੇ। ਤਾਂ ਫਿਰ ਪੰਜਾਬ ਦੇ ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਪੰਜਾਬ ਦੇ ਅੱਠ ਸੌ ਤੇਈ ਜਿਹੜੇ YOUTUBER ਬਲੌਗਰ ਆ, ਟਰੈਵਲ ਬਲੌਗਰ ਆ ਚੁੱਕੇ ਨੇ। ਤਾਂ ਹੁਣ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਆ, ਸਿੱਧੇ ਤੌਰ ਤੇ ਜਿਹੜਾ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਆ ਕੀ ਜਿਹੜਾ ਉਹਨਾਂ ਦੇ I S I ਨਾਲ ਲਿੰਕ ਜੁੜਦੇ ਨੇ, ਕਿਸ ਤਰੀਕੇ ਪਾਕਿਸਤਾਨ ਦਾ ਜਾਂ ਫਿਰ ਇਹ ਕੰਟੈਂਟ ਕਿਉਂ ਸਾਂਝਾ ਕਰਦੇ ਨੇ। ਤੇ ਨਾਲ ਦੀ ਨਾਲ ਇਹ ਵੀ ਉਹਨਾਂ ਦੀ ਹਿਸਟਰੀ ਚੈੱਕ ਕੀਤੀ ਜਾ ਰਹੀ ਹੈ ਕਿ ਕਿਸੇ ਇਹਨਾਂ ਅੱਠ ਸੌ ਤੇਈ ਦੇ ਵਿੱਚੋਂ ਕਿੰਨੇ ਜਿਹੜੇ ਬਲੌਗਰ ਨੇ, YouTube blogger, travel blogger, ਉਹਨਾਂ ਦੀ ਜਿਹੜੀ ਟਰੈਵਲ ਹਿਸਟਰੀ ਆ ਪਾਕਿਸਤਾਨ ਦੇ ਨਾਲ ਸੰਬੰਧ ਰੱਖਦੀ ਆ, ਕਿੰਨੀ ਵਾਰ ਉਹ ਪਾਕਿਸਤਾਨ ਜਾ ਕੇ ਆਏ ਨੇ, ਇਹ ਸਾਰਾ ਕੁਝ ਦੇਖਿਆ ਜਾ ਰਿਹਾ। ਕਿਉਂਕਿ ਜਿਹੜਾ ਜੋਤੀ ਮਲਹੋਤਰਾ ਸੀ ਜਿਹੜੀ ਹਰਿਆਣੇ ਦੇ ਨਾਲ ਸੰਬੰਧਿਤ ਸੀ, ਉਹ ਪਿਛਲੀ ਹਿਸਟਰੀ ਟਰੈਵਲ ਹਿਸਟਰੀ ਦੇ ਵਿੱਚ ਬਹੁਤ ਵਾਰ ਪਾਕਿਸਤਾਨ ਜਾ ਕੇ ਆ ਚੁੱਕੀ ਆ। ਤੇ ਉਸ ਤੋਂ ਬਾਅਦ ਇੱਕ ਜਿਹੜਾ ਹੋਰ ਹਰਿਆਣੇ ਦਾ ਨੌਜਵਾਨ ਚੱਕਿਆ ਜਾਂਦਾ, ਖਾਲਸਾ ਕਾਲਜ ਪਟਿਆਲਾ ਦੇ ਵਿੱਚ ਪੜ੍ਹ ਰਿਹਾ ਹੁੰਦਾ, ਤੇ ਉਸ ਦੀ ਵੀ ਜਿਹੜੀ ਹਿਸਟਰੀ ਕੱਢੀ ਜਾਂਦੀ ਆ ਕਿ ਉਹ ਪਾਕਿਸਤਾਨ ਜਾ ਕੇ ਆਇਆ ਸੀ, ਉੱਥੇ ਜਿਹੜਾ ਉਹ ਹਨੀ ਟਰੈਪ ਦੇ ਵਿੱਚ ਫਸਦਾ, ਅਜਿਹੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ। ਪਰ ਉਸ ਤੋਂ ਬਾਅਦ ਹੁਣ ਇਹਨਾਂ ਜਿਹੜਾ ਜਸੂਸਾਂ ਦੇ ਉੱਪਰ ਪੰਜਾਬ ਪੁਲਿਸ ਦੁਆਰਾ ਸਕੰਜਾ ਕਸਿਆ ਜਾ ਰਿਹਾ, ਜਿਹੜੀ ਸਿੱਧੇ ਤੌਰ ਤੇ ਇਹਨਾਂ ਖਿਲਾਫ ਜਾਂਚ ਵਿੱਢ ਦਿੱਤੀ ਗਈ। ਅੱਠ ਸੌ ਤੇਈ ਜਿਹੜੇ YOUTUBER blogger ਨੇ, ਟਰੈਵਲ ਬਲੌਗਰ ਨੇ, ਦੇਖਿਆ ਜਾ ਰਿਹਾ ਕਿ ਆਪਣੇ ਪੇਜ ਦੇ ਉੱਪਰ, ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਕਿਸ ਤਰੀਕੇ ਦੀ ਜਾਣਕਾਰੀ ਸਾਂਝੀ ਕਰਦੇ ਨੇ। ਜਿਹੜੇ ਵੀ ਇਹ ਅੱਠ ਸੌ ਤੇਈ ਬਲੌਗਰ ਨੇ, ਕੀ ਇਹ ਪਾਕਿਸਤਾਨ ਦਾ ਕਿੰਨਾ ਕੁ ਕੰਟੈਂਟ ਸਾਂਝਾ ਕਰਦੇ ਨੇ, ਕੀ ਕੋਈ ਪਾਕਿਸਤਾਨ ਨੂੰ ਜਿਹੜਾ ਉਭਾਰਨ ਦੇ ਲਈ ਕੰਟੈਂਟ ਸਾਂਝਾ ਕਰਦੇ ਨੇ, ਜਾਂ ਫਿਰ ਇੱਧਰਲੇ ਪਾਸੇ ਜਿਹੜੀ ਗੁਪਤ ਜਾਣਕਾਰੀ ਆ ਫੌਜ ਦੀ, ਉਹ ਕਿੰਨੀ ਕੁ ਆਪਣੇ ਪੇਜਾਂ ਦੇ ਉੱਪਰ ਸਾਂਝੀ ਕਰਦੇ ਨੇ। ਤਾਂ ਇਸ ਗੱਲ ਨੂੰ ਲੈ ਕੇ ਹੁਣ ਪੁਲਿਸ ਦੀ ਰਡਾਰ ਦੇ ਉੱਪਰ, ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਅੱਠ ਸੌ ਤੇਈ ਜਿਹੜੇ YOUTUBER ਟਰੈਵਲ ਬਲੌਗਰ ਨੇ ਪੰਜਾਬ ਪੁਲਿਸ ਦੀ ਰਡਾਰ ਦੇ ਉੱਪਰ ਆ ਚੁੱਕੇ ਨੇ।